ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਅੰਗ ਛੇ ਸੌ ਉਨਤਾਲੀ ਤੇ ਗੁਰੂ ਅਰਜਨ ਸਾਹਿਬ ਜੀ ਦੇ ਇੱਕ ਬਹੁਤ ਹੀ ਖਾਸ ਸ਼ਬਦ ਦੀ ਗਹਿਰਾਈ ਵਿੱਚ ਜਾ ਰਹੇ ਹਾਂ। ਇਹ ਸਿਰਫ ਇੱਕ ਸ਼ਬਦ ਨਹੀਂ, ਮੈਨੂੰ ਤਾਂ ਇੱਕ ਪੂਰਾ ਰੂਹਾਨੀ ਨਕਸ਼ਾ ਲੱਗਦਾ ਹੈ।
ਹਾਂਜੀ, ਬਿਲਕੁਲ।
ਗੁਰੂ ਸਾਹਿਬ ਨੇ ਇਸ ਵਿੱਚ ਮਤਲਬ ਸ੍ਰਿਸ਼ਟੀ ਦੀ ਰਚਨਾ ਤੋਂ ਲੈ ਕੇ
ਮਨ ਦੇ ਦੁੱਖ, ਫਿਰ ਉਸ ਦਾ ਹੱਲ।
ਤੇ ਅੰਤ ਵਿੱਚ ਪਰਮ ਸ਼ਾਂਤੀ ਤੱਕ ਦੀ ਪੂਰੀ ਯਾਤਰਾ ਸਮਝਾਈ ਹੈ।
ਹਾਂ, ਬੜੇ ਹੀ ਸੁੰਦਰ ਢੰਗ ਨਾਲ।
ਸਾਡਾ ਮਕਸਦ ਅੱਜ ਇਸੇ ਨਕਸ਼ੇ ਦੇ ਅ, ਹਰ ਮੋੜ ਨੂੰ ਸਮਝਣਾ ਹੈ, ਤਾਂ ਜੋ ਅਸੀਂ ਇਸ ਨੂੰ ਆਪਣੇ ਜੀਵਨ ਵਿੱਚ ਵਰਤ ਸਕੀਏ।
ਬਿਲਕੁਲ ਸਹੀ ਕਿਹਾ ਤੁਸੀਂ। ਇਹ ਸ਼ਬਦ ਨਾ ਇੱਕ ਤਰ੍ਹਾਂ ਨਾਲ ਮਨੁੱਖੀ ਚੇਤਨਾ ਦਾ ਯੂਜ਼ਰ ਮੈਨੂਅਲ ਹੈ।
ਵਾਹ, ਯੂਜ਼ਰ ਮੈਨੂਅਲ!
ਹਾਂਜੀ, ਇਹ ਉਹਨਾਂ ਬੁਨਿਆਦੀ ਸਵਾਲਾਂ ਦੇ ਜਵਾਬ ਦਿੰਦਾ ਹੈ ਜੋ ਸਾਨੂੰ ਸਾਰਿਆਂ ਨੂੰ ਕਦੇ ਨਾ ਕਦੇ ਪਰੇਸ਼ਾਨ ਕਰਦੇ ਨੇ।
ਜਿਵੇਂ ਕਿ?
ਜਿਵੇਂ, ਇਹ ਸਭ ਕੁਝ ਕਿਸਨੇ ਬਣਾਇਆ? ਮੇਰਾ ਮਨ ਇੰਨਾ ਬੇਚੈਨ ਕਿਉਂ ਰਹਿੰਦਾ?
ਹੂੰ ਹੂੰ
ਤੇ ਇਸ ਬੇਚੈਨੀ ਤੋਂ ਛੁਟਕਾਰਾ ਕਿਵੇਂ ਪਾਇਆ ਜਾਵੇ? ਅਸਲ ਸ਼ਾਂਤੀ ਕਿੱਥੇ ਹੈ? ਗੁਰੂ ਸਾਹਿਬ ਸਾਨੂੰ ਕਦਮ ਦਰ ਕਦਮ ਇਹਨਾਂ ਸਾਰਿਆਂ ਦੇ ਜਵਾਬਾਂ ਵੱਲ ਲੈ ਕੇ ਜਾਂਦੇ ਨੇ।
ਤਾਂ ਫਿਰ ਆਓ ਸ਼ੁਰੂ ਕਰਦੇ ਹਾਂ। ਇਸ ਨਕਸ਼ੇ ਤੇ ਪਹਿਲਾ ਕਦਮ, ਗੁਰੂ ਸਾਹਿਬ ਬਿਲਕੁਲ ਮੁੱਢ ਤੋਂ, ਮਤਲਬ ਨੀਂਹ ਤੋਂ ਗੱਲ ਸ਼ੁਰੂ ਕਰਦੇ ਨੇ। ਸਭ ਜਗ ਜਿਨੇ ਉਪਾਇਆ, ਭਾਈ ਕਰਨ ਕਾਰਨ ਸਮਰਥੋ।
ਹਾਂਜੀ।
ਉਹ ਇੱਕਦਮ ਸਥਾਪਿਤ ਕਰ ਰਹੇ ਨੇ ਕਿ ਹਰ ਚੀਜ਼, ਇਹ ਬ੍ਰਹਮੰਡ, ਸਾਡਾ ਸਰੀਰ, ਸਾਡੇ ਸਾਹ, ਸਭ ਕੁਝ ਉਸ ਇੱਕ ਸਿਰਜਣਹਾਰ ਕਰਕੇ ਹੈ।
ਹਾਂ, ਤੇ ਉਹ ਸਭ ਕਾਰਣਾਂ ਦਾ ਕਾਰਨ ਹੈ।
ਇਹ ਬਹੁਤ ਵੱਡੀ ਗੱਲ ਹੈ, ਕਿਉਂਕਿ ਇਹ ਸਾਨੂੰ ਸਾਡੀ ਹਉਮੈ ਤੋਂ ਇੱਕਦਮ ਬਾਹਰ ਕੱਢ ਦਿੰਦੀ ਹੈ, ਹੈ ਨਾ?
ਬਿਲਕੁਲ, ਇਹ ਪੂਰੀ ਵਿਚਾਰਧਾਰਾ ਦੀ ਨੀਂਹ ਹੈ। ਜਦੋਂ ਅਸੀਂ ਇਹ ਮੰਨ ਲੈਂਦੇ ਹਾਂ ਕਿ ਜੀਉ ਪਿੰਡ ਜਿਨ ਸਾਜਿਆ ਭਾਈ ਦੇ ਕਰ ਆਪਣੀ ਵੱਥੋਂ,
ਮਤਲਬ ਇਹ ਜਿੰਦ ਤੇ ਸਰੀਰ ਵੀ ਉਸ ਦੀ ਹੀ ਦਿੱਤੀ ਹੋਈ ਸ਼ਕਤੀ ਨਾਲ ਬਣੇ ਨੇ।
ਹਾਂ, ਤਾਂ ਫਿਰ ਸਾਡਾ ਉਹ ਮੈਂ ਵਾਲਾ ਦਾਅਵਾ ਕਮਜ਼ੋਰ ਪੈ ਜਾਂਦਾ।
ਸਹੀ।
ਇਸੇ ਲਈ ਗੁਰੂ ਸਾਹਿਬ ਕਹਿੰਦੇ ਨੇ ਕਿ ਉਹ ਅਕੱਥ ਹੈ, ਸ਼ਬਦਾਂ 'ਚ ਉਹਦਾ ਪੂਰਾ ਵਰਣਨ ਹੋ ਹੀ ਨਹੀਂ ਸਕਦਾ।
ਪਰ ਫਿਰ ਉਹ ਇੱਕ ਬਹੁਤ ਜ਼ਰੂਰੀ ਸੂਤਰ ਦਿੰਦੇ ਨੇ।
ਹਾਂ, ਉਹ ਕਹਿੰਦੇ ਨੇ, ਗੁਰੂ ਗੋਵਿੰਦ ਸਲਾਹੀਏ ਭਾਈ ਜਿਸ ਤੇ ਜਾਪੇ ਤਥੋਂ। ਮਤਲਬ ਉਸ ਅਕੱਥ ਸੱਚ ਨੂੰ ਸਮਝਣ ਦਾ ਰਸਤਾ ਗੁਰੂ ਰਾਹੀਂ ਖੁੱਲਦਾ। ਗੁਰੂ ਉਹ ਸ਼ੀਸ਼ਾ ਹੈ ਜਿਸ ਵਿੱਚੋਂ ਸਾਨੂੰ ਸੱਚਾਈ ਦਿਸਦੀ ਹੈ।
ਇਹ ਬਹੁਤ ਦਿਲਚਸਪ ਹੈ। ਮਤਲਬ ਸਿਰਜਣਹਾਰ ਨੂੰ ਸਿੱਧਾ ਸਮਝਣਾ ਸਾਡੀ ਸਮਰੱਥਾ ਤੋਂ ਬਾਹਰ ਹੈ, ਇਸ ਲਈ ਗੁਰੂ ਇੱਕ ਪੁਲ ਵਾਂਗ ਕੰਮ ਕਰਦਾ।
ਹਾਂਜੀ।
ਇਸ ਤੋਂ ਬਾਅਦ ਸ਼ਬਦ ਦਾ ਕੇਂਦਰੀ ਭਾਵ ਰਹਾਓ ਦੀਆਂ ਤੁਕਾਂ ਵਿੱਚ ਆਂਦਾ, ਜਿੱਥੇ ਗੁਰੂ ਸਾਹਿਬ ਸਿੱਧਾ ਸਾਡੇ ਮਨ ਨੂੰ ਸੰਬੋਧਨ ਕਰਦੇ ਨੇ, ਮੇਰੇ ਮਨ ਜਪੀਏ ਹਰ ਭਗਵੰਤਾ।
ਇਹ ਕੋਈ ਹੁਕਮ ਨਹੀਂ ਲੱਗਦਾ।
ਨਹੀਂ, ਇੱਕ ਬਹੁਤ ਹੀ ਪਿਆਰ ਭਰੀ ਸਲਾਹ ਹੈ।
ਇੱਕ ਅੰਦਰੂਨੀ ਗੱਲਬਾਤ ਵਾਂਗ ਹੈ, ਤੇ ਅਗਲੀ ਤੁਕ ਦੱਸਦੀ ਹੈ ਕਿ ਇਹ ਸਲਾਹ ਕਿਉਂ ਮੰਨਣੀ ਚਾਹੀਦੀ ਹੈ।
ਨਾਮ ਰਹਤ ਨਾਮ ਸੁਹਤ ਭਾਈ, ਨਾਮ ਸਖਾਈ ਸੰਗ।
ਨਾਮ ਹੀ ਅਸਲ ਜੀਵਨ ਜੁਗਤ ਹੈ, ਨਾਮ ਹੀ ਸੁੰਦਰਤਾ ਹੈ।
ਤੇ ਨਾਮ ਹੀ ਅਸਲ ਸਾਥੀ ਹੈ। ਪਰ ਸਭ ਤੋਂ ਵੱਡੀ ਗੱਲ ਅਗਲੀ ਤੁਕ ਵਿੱਚ ਹੈ, ਨਾਮ ਹਮਾਰੇ ਬਸ ਪਇਓ ਭਾਈ, ਦੁੱਖ ਦਰਦ ਭਰਮ ਹੰਤਾ।
ਹਾਂ, ਇਹ ਦੁੱਖ ਦਰਦ ਸਿਰਫ ਸਰੀਰਕ ਪੀੜਾ ਤਾਂ ਨਹੀਂ ਹੈ?
ਨਹੀਂ, ਬਿਲਕੁਲ ਨਹੀਂ।
ਮੈਂ ਇਸੇ ਤੇ ਆਉਣ ਵਾਲਾ ਸੀ। ਅੱਜ ਦੇ ਸਮੇਂ 'ਚ ਦੁੱਖ ਦਰਦ ਦਾ ਮਤਲਬ ਹੈ ਉਹ ਐਂਗਜ਼ਾਇਟੀ, ਸਟ੍ਰੈਸ, ਕੱਲਾਪਣ, ਓਵਰਥਿੰਕਿੰਗ।
ਹਾਂਜੀ, ਤੇ ਗੁਰੂ ਸਾਹਿਬ ਕਹਿੰਦੇ ਨੇ ਕਿ ਨਾਮ ਇਹਨਾਂ ਸਭ ਦਾ ਹੰਤਾ ਹੈ, ਯਾਨੀ ਨਾਸ਼ ਕਰਨ ਵਾਲਾ ਹੈ। ਪਰ ਇਹ ਕੰਮ ਕਿਵੇਂ ਕਰਦਾ? ਸਿਰਫ ਇੱਕ ਸ਼ਬਦ ਜਪਣ ਨਾਲ ਇਹ ਸਭ ਕਿਵੇਂ ਠੀਕ ਹੋ ਸਕਦਾ?
ਇਹ ਬਹੁਤ ਵਧੀਆ ਸਵਾਲ ਪੁੱਛਿਆ ਤੁਸੀਂ। ਦੇਖੋ, ਇਸ ਨੂੰ ਸਮਝਣ ਲਈ ਸਾਨੂੰ ਆਧੁਨਿਕ ਮਨੋਵਿਗਿਆਨ ਦੀ ਮਦਦ ਲੈਣੀ ਪੈਣੀ ਹੈ।
ਅੱਛਾ।
ਹਾਂ, ਮਨੋਵਿਗਿਆਨ ਵਿੱਚ ਇੱਕ ਸੰਕਲਪ ਹੈ, ਰੂਮੀਨੇਸ਼ਨ।
ਰੂਮੀਨੇਸ਼ਨ।
ਹਾਂ, ਜਿਸ ਦਾ ਮਤਲਬ ਹੈ ਨਕਾਰਾਤਮਕ ਵਿਚਾਰਾਂ ਦੇ ਇੱਕੋ ਚੱਕਰ ਵਿੱਚ ਬਾਰ-ਬਾਰ ਘੁੰਮਦੇ ਰਹਿਣਾ। ਸਾਡਾ ਮਨ ਨਾ ਇਸ ਵਿੱਚ ਫਸ ਜਾਂਦਾ ਹੈ।
ਹੂੰ
ਗੁਰੂ ਸਾਹਿਬ ਦਾ ਨਾਮ ਇੱਥੇ ਸਿਰਫ ਕੋਈ ਸ਼ਬਦ ਦੁਹਰਾਉਣਾ ਨਹੀਂ, ਸਗੋਂ ਇਹ ਧਿਆਨ ਨੂੰ ਉਸ ਨਕਾਰਾਤਮਕ ਚੱਕਰ ਤੋਂ ਤੋੜ ਕੇ ਇੱਕ ਸਥਿਰ ਸਕਾਰਾਤਮਕ ਕੇਂਦਰ ਤੇ ਲਿਆਉਣ ਦੀ ਇੱਕ ਬਹੁਤ ਸ਼ਕਤੀਸ਼ਾਲੀ ਤਕਨੀਕ ਹੈ।
ਮਤਲਬ ਮਨ ਲਈ ਇੱਕ ਰੀਸੈਟ ਬਟਨ ਵਾਂਗ?
ਬਿਲਕੁਲ, ਰੀਸੈਟ ਬਟਨ। ਜਦੋਂ ਤੁਸੀਂ ਧਿਆਨ ਨਾਮ ਤੇ ਲਾਉਂਦੇ ਹੋ, ਤਾਂ ਤੁਸੀਂ ਉਹਨਾਂ ਦੁਖਦਾਈ ਵਿਚਾਰਾਂ ਨੂੰ ਊਰਜਾ ਦੇਣੀ ਬੰਦ ਕਰ ਦਿੰਦੇ ਹੋ।
ਤੇ ਹੌਲੀ-ਹੌਲੀ ਉਹ ਆਪਣੀ ਤਾਕਤ ਗੁਆ ਬੈਠਦੇ ਨੇ।
ਹਾਂ, ਬਿਲਕੁਲ।
ਵਾਹ, ਇਹ ਤਾਂ ਬਹੁਤ ਹੀ ਮਤਲਬ ਵਿਗਿਆਨਿਕ ਵਿਆਖਿਆ ਹੈ।
ਹੈ ਨਾ?
ਤਾਂ ਫਿਰ ਜਦੋਂ ਅਸੀਂ ਇਹ ਸਮਝ ਲਿਆ ਕਿ ਸਾਡਾ ਸਹਾਰਾ ਨਾਮ ਹੈ, ਤਾਂ ਫਿਰ ਸਾਡਾ ਦੁਨੀਆ ਵੱਲ ਨਜ਼ਰੀਆ ਕਿਵੇਂ ਬਦਲਦਾ ਹੈ? ਗੁਰੂ ਸਾਹਿਬ ਅੱਗੇ ਕਹਿੰਦੇ ਨੇ, ਜਾ ਕੈ ਘਰ ਸਭ ਕਿਛ ਹੈ ਭਾਈ, ਨੌ ਨਿਧ ਭਰੇ ਭੰਡਾਰ।
ਇੱਥੇ ਹੀ ਤਾਂ ਸਾਰਾ ਨਜ਼ਰੀਏ ਦਾ ਬਦਲਾਵ ਹੈ। ਜਦੋਂ ਅਸੀਂ ਸਿਰਜਣਹਾਰ ਨਾਲ ਜੁੜਦੇ ਹਾਂ, ਤਾਂ ਸਾਨੂੰ ਅਹਿਸਾਸ ਹੁੰਦਾ ਹੈ ਕਿ ਉਸ ਦੇ ਭੰਡਾਰੇ ਤਾਂ ਅਨੰਤ ਨੇ।
ਫਿਰ ਸਾਡੇ ਅੰਦਰ ਦੀ ਕਮੀ ਵਾਲੀ ਭਾਵਨਾ।
ਹਾਂ, ਉਹ ਗਰੀਬੀ ਵਾਲੀ ਮਾਨਸਿਕਤਾ ਖਤਮ ਹੋ ਜਾਂਦੀ ਹੈ। ਅਸੀਂ ਇਹ ਸੋਚਣਾ ਬੰਦ ਕਰ ਦਿੰਦੇ ਹਾਂ ਕਿ ਮੇਰੇ ਕੋਲ ਇਹ ਨਹੀਂ ਹੈ, ਉਹ ਨਹੀਂ ਹੈ।
ਸਾਨੂੰ ਭਰੋਸਾ ਹੋ ਜਾਂਦਾ ਕਿ ਜਿਸ ਦੇ ਘਰ ਸਭ ਕੁਝ ਹੈ, ਉਹ ਸਾਡੀ ਵੀ ਦੇਖਭਾਲ ਕਰੇਗਾ।
ਜੀਅ ਜੰਤ ਕਰੇ ਪ੍ਰਤੀਪਾਰ।
ਹਾਂ, ਪਰ ਇੱਥੇ ਇੱਕ ਸ਼ਰਤ ਹੈ, ਸਤਿਗੁਰ ਸੇਵ ਸਰਬ ਫਲ ਪਾਏ, ਭਾਈ ਗੁਰ ਬਿਨ ਘੋਰ ਅੰਧਾਰ।
ਇਹ ਸਾਰੇ ਫਲ ਗੁਰੂ ਦੀ ਸੇਵਾ ਨਾਲ ਹੀ ਮਿਲਦੇ ਨੇ।
ਹਾਂਜੀ, ਗੁਰੂ ਦੇ ਦੱਸੇ ਮਾਰਗ ਤੇ ਚੱਲ ਕੇ।
ਪਰ ਅੱਜ ਦੇ ਸਮੇਂ 'ਚ ਗੁਰੂ ਨੂੰ ਮਿਲਣਾ ਜਾਂ ਸਤਿਗੁਰ ਸੇਵ ਦਾ ਕੀ ਅਰਥ ਹੈ? ਬਹੁਤ ਸਾਰੇ ਲੋਕਾਂ ਲਈ ਇਹ ਥੋੜਾ ਭੁਲੇਖੇ ਵਾਲਾ ਵਿਸ਼ਾ ਹੋ ਸਕਦਾ ਹੈ।
ਦੇਖੋ, ਗੁਰਬਾਣੀ ਦੇ ਸੰਦਰਭ ਵਿੱਚ, ਖਾਸ ਕਰਕੇ ਸਿੱਖ ਸਿਧਾਂਤ ਵਿੱਚ, ਗੁਰੂ ਹੁਣ ਸ਼ਬਦ ਹੈ।
ਗੁਰੂ ਗ੍ਰੰਥ ਸਾਹਿਬ ਜੀ ਵਿੱਚ ਦਰਜ ਗਿਆਨ, ਬਿਲਕੁਲ।
ਸਤਿਗੁਰੂ ਸੇਵ ਦਾ ਮਤਲਬ ਹੈ ਉਸ ਸ਼ਬਦ ਗਿਆਨ ਨੂੰ ਆਪਣੇ ਜੀਵਨ ਵਿੱਚ ਕਮਾਣਾ, ਉਸ ਦੀ ਵਿਚਾਰ ਨੂੰ ਆਪਣੀ ਸੋਚ ਤੇ ਕਰਮ ਦਾ ਹਿੱਸਾ ਬਣਾਉਣਾ।
ਤਾਂ ਇਹ ਕਿਸੇ ਦੇਹਧਾਰੀ ਦੀ ਖੋਜ ਨਹੀਂ ਹੈ।
ਨਹੀਂ, ਇਹ ਆਪਣੇ ਅੰਦਰ ਸ਼ਬਦ ਨੂੰ ਪ੍ਰਗਟ ਕਰਨ ਦੀ ਪ੍ਰਕਿਰਿਆ ਹੈ। ਜਦੋਂ ਅਸੀਂ ਸ਼ਬਦ ਦੀ ਕਮਾਈ ਕਰਦੇ ਹਾਂ, ਤਾਂ ਗੁਰੂ ਸਾਹਿਬ ਕਹਿੰਦੇ ਨੇ ਕਿ ਭਰਮ ਭਉ ਹੋਵੇ ਨਾਸ।
ਸਾਡੇ ਸਾਰੇ ਡਰ ਤੇ ਵਹਿਮ ਭਰਮ ਮਿਟ ਜਾਂਦੇ ਨੇ।
ਹਾਂਜੀ।
ਠੀਕ ਹੈ, ਤਾਂ ਸਫ਼ਰ ਹੁਣ ਅੰਦਰੂਨੀ ਹੋ ਗਿਆ। ਸ਼ਬਦ ਨੂੰ ਕਮਾਉਣ ਨਾਲ ਡਰ ਖਤਮ ਹੁੰਦਾ, ਪਰ ਗੁਰੂ ਸਾਹਿਬ ਇਸ ਅੰਦਰੂਨੀ ਸਫਾਈ ਲਈ ਇੱਕ ਹੋਰ ਬਹੁਤ ਮਹੱਤਵਪੂਰਨ ਸਾਧਨ ਦੱਸਦੇ ਨੇ, ਤੇ ਉਹ ਹੈ ਸੰਗਤ।
ਹਾਂ, ਸਾਧ ਸੰਗਤ ਹੋਈਏ ਨਿਰਮਲਾ ਭਾਈ, ਮਨ ਵਸੇ ਸਚ ਨਾਉ।
ਮੈਂ ਇਹ ਜਾਣਨਾ ਚਾਹੁੰਦਾ ਹਾਂ ਕਿ ਇਹ ਪ੍ਰਕਿਰਿਆ ਕੰਮ ਕਿਵੇਂ ਕਰਦੀ ਹੈ। ਸਿਰਫ ਕੁਝ ਲੋਕਾਂ ਨਾਲ ਬੈਠਣ ਨਾਲ ਹੀ ਮਨ ਨਿਰਮਲ ਜਾਂ ਸਾਫ਼ ਕਿਵੇਂ ਹੋ ਜਾਂਦਾ?
ਇਸ ਦੇ ਪਿੱਛੇ ਵੀ ਗਹਿਰਾ ਮਨੋਵਿਗਿਆਨ ਹੈ।
ਅੱਛਾ।
ਹਾਂ, ਜਦੋਂ ਇੱਕ ਵਿਅਕਤੀ ਇਕੱਲਾ ਹੁੰਦਾ ਤਾਂ ਉਹ ਆਪਣੇ ਹੀ ਵਿਚਾਰਾਂ ਦੇ ਜਾਲ ਵਿੱਚ ਫਸਿਆ ਰਹਿੰਦਾ ਹੈ।
ਹੂੰ
ਪਰ ਜਦੋਂ ਉਹ ਸਾਧ ਸੰਗਤ ਵਿੱਚ ਜਾਂਦਾ, ਜਿੱਥੇ ਸਭ ਦਾ ਧਿਆਨ ਇੱਕ ਸਾਂਝੇ ਉੱਚੇ ਆਦਰਸ਼ ਤੇ ਹੁੰਦਾ, ਤਾਂ ਕਈ ਚੀਜ਼ਾਂ ਵਾਪਰਦੀਆਂ ਨੇ।
ਅਹਿਸਾਸ ਹੁੰਦਾ ਹੈ ਕਿ ਉਹ ਆਪਣੀਆਂ ਸਮੱਸਿਆਵਾਂ ਵਿੱਚ ਇਕੱਲਾ ਨਹੀਂ। ਦੂਜਾ, ਉੱਥੇ ਦਾ ਸਕਾਰਾਤਮਕ ਮਾਹੌਲ ਉਸ ਦੇ ਨਕਾਰਾਤਮਕ ਵਿਚਾਰਾਂ ਨੂੰ ਕਮਜ਼ੋਰ ਕਰਦਾ।
ਤੇ ਤੀਜਾ?
ਤੀਜਾ, ਉੱਥੇ ਸ਼ਬਦ ਦੀ ਵਿਚਾਰ ਸੁਣ ਕੇ ਉਸ ਨੂੰ ਇੱਕ ਨਵਾਂ, ਸਹੀ ਦ੍ਰਿਸ਼ਟੀਕੋਣ ਮਿਲਦਾ। ਇਸ ਤਰ੍ਹਾਂ ਸੰਗਤ ਇੱਕ, ਕੀ ਕਹਿੰਦੇ ਨੇ, ਥੈਰੇਪੀ ਵਾਂਗ ਕੰਮ ਕਰਦੀ ਹੈ।
ਵਾਹ!
ਹਾਂ, ਜੋ ਮਨ ਤੇ ਜੰਮੀ ਹਉਮੈ ਤੇ ਵਿਕਾਰਾਂ ਦੀ ਮੈਲ ਨੂੰ ਧੋ ਦਿੰਦੀ ਹੈ ਤੇ ਫਿਰ ਸਾਫ਼ ਹੋਏ ਮਨ ਵਿੱਚ ਸੱਚ ਨਾਉ ਆਸਾਨੀ ਨਾਲ ਵਸ ਜਾਂਦਾ।
ਇਸ ਨਕਸ਼ੇ ਤੇ ਮੇਰਾ ਤੇਰਾ ਵਾਲੀ ਗਲੀ ਇੱਕ ਬੰਦ ਗਲੀ ਵਾਂਗ ਲੱਗਦੀ ਹੈ, ਜਿੱਥੇ ਸ਼ਾਂਤੀ ਖਤਮ ਹੋ ਜਾਂਦੀ ਹੈ। ਗੁਰੂ ਸਾਹਿਬ ਕਹਿੰਦੇ ਨੇ, ਮੇਰਾ ਤੇਰਾ ਛੋੜੀਏ ਭਾਈ ਹੋਈਏ ਸਭ ਕੀ ਧੂਰ।
ਇਹ ਕਹਿਣਾ ਬਹੁਤ ਸੌਖਾ ਹੈ।
ਪਰ ਕਰਨਾ ਓਨਾ ਹੀ ਔਖਾ। ਸਾਡੀ ਤਾਂ ਸਾਰੀ ਪਛਾਣ ਹੀ ਮੇਰੀਆਂ ਚੀਜ਼ਾਂ ਨਾਲ ਜੁੜੀ ਹੋਈ ਹੈ। ਮੇਰਾ ਕੰਮ, ਮੇਰਾ ਘਰ, ਮੇਰੇ ਵਿਚਾਰ।
ਹਾਂਜੀ, ਸਹੀ ਗੱਲ ਹੈ।
ਇਸ ਤੋਂ ਪਿੱਛੇ ਹਟਣ ਦਾ ਪਹਿਲਾ ਕਦਮ ਕੀ ਹੋ ਸਕਦਾ ਹੈ?
ਤੁਹਾਡਾ ਸਵਾਲ ਬਿਲਕੁਲ ਜਾਇਜ਼ ਹੈ, ਕਿਉਂਕਿ ਇਹ ਹਉਮੈ ਦੀ ਜੜ ਤੇ ਸੱਟ ਮਾਰਦਾ। ਦੇਖੋ, ਪਹਿਲਾ ਕਦਮ ਹੈ ਜਾਗਰੂਕਤਾ।
ਜਾਗਰੂਕਤਾ?
ਹਾਂ, ਇਹ ਸਮਝਣਾ ਕਿ ਮੇਰਾ ਕਹਿਣ ਵਾਲੀ ਹਰ ਚੀਜ਼ ਅਸਥਾਈ ਹੈ। ਗੁਰੂ ਸਾਹਿਬ ਇਸੇ ਲਈ ਅਗਲੀ ਤੁਕ ਵਿੱਚ ਸਾਨੂੰ ਯਾਦ ਦਿਵਾਉਂਦੇ ਨੇ, ਘਟ ਘਟ ਬ੍ਰਹਮ ਪਸਾਰਿਆ ਭਾਈ, ਨੇਰੇ ਦਿਸੈ ਨਾ ਦੂਰ।
ਜਦੋਂ ਇਹ ਅਹਿਸਾਸ ਹੋਣ ਲੱਗ ਪੈਂਦਾ ਕਿ ਉਹੀ ਇੱਕ ਤਾਂ ਸਭ ਦੇ ਅੰਦਰ ਹੈ,
ਤਾਂ ਮੇਰਾ ਤੇਰਾ ਦਾ ਭੇਦਭਾਵ ਆਪਣੇ ਆਪ ਫਿੱਕਾ ਪੈਣ ਲੱਗ ਜਾਂਦਾ। ਫਿਰ ਸਭ ਕੀ ਤੂਰ ਬਣਨਾ ਕੋਈ ਮਜਬੂਰੀ ਨਹੀਂ, ਸਗੋਂ ਇੱਕ ਖੁਸ਼ੀ ਵਾਲੀ ਅਵਸਥਾ ਬਣ ਜਾਂਦੀ ਹੈ।
ਕਿਉਂਕਿ ਤੁਸੀਂ ਆਪਣੇ ਆਪ ਨੂੰ ਹਰ ਕਿਸੇ ਵਿੱਚ ਦੇਖਣ ਲੱਗ ਪੈਂਦੇ ਹੋ।
ਬਿਲਕੁਲ। ਇਸੇ ਲਈ ਗੁਰੂ ਸਾਹਿਬ ਚੇਤਾਵਨੀ ਦਿੰਦੇ ਨੇ, ਜਿਤ ਦਿਨ ਵਿਸਰੇ ਪਾਰ ਬ੍ਰਹਮ ਭਾਈ, ਤਿਤ ਦਿਨ ਮਰੀਏ ਚੂਰ।
ਜਿਸ ਦਿਨ ਇਹ ਸਾਂਝੀ ਹੋਂਦ ਭੁੱਲ ਜਾਂਦੀ ਹੈ, ਉਸ ਦਿਨ ਅਸੀਂ ਅੰਦਰੋਂ ਛੂਰ-ਛੂਰ ਕੇ ਮਰਦੇ ਹਾਂ।
ਹਾਂਜੀ, ਇਹ ਬਹੁਤ ਡੂੰਘੀ ਗੱਲ ਹੈ।
ਇਹ ਸੱਚਮੁੱਚ ਬਹੁਤ ਡੂੰਘੀ ਗੱਲ ਹੈ। ਅੱਛਾ, ਹਉਮੈ ਨੂੰ ਛੱਡਣ ਤੋਂ ਬਾਅਦ ਰੂਹਾਨੀ ਮਾਰਗ ਤੇ ਸਭ ਤੋਂ ਕੀਮਤੀ ਚੀਜ਼ ਕੀ ਹੈ? ਗੁਰੂ ਸਾਹਿਬ ਇਸ ਨੂੰ ਪ੍ਰੇਮ ਪਦਾਰਥ ਕਹਿੰਦੇ ਨੇ।
ਪ੍ਰੇਮ ਪਦਾਰਥ ਨਾਮ ਹੈ ਭਾਈ, ਮਾਇਆ ਮੋਹ ਬਿਨਾਸ਼।
ਇੱਥੇ ਪ੍ਰੇਮ ਦਾ ਕੀ ਮਤਲਬ ਹੈ? ਕਿ ਇਹ ਉਹ ਭਾਵਨਾਤਮਕ ਪਿਆਰ ਹੈ ਜੋ ਅਸੀਂ ਦੁਨੀਆ 'ਚ ਮਹਿਸੂਸ ਕਰਦੇ ਹਾਂ?
ਦੇਖੋ, ਗੁਰਬਾਣੀ ਵਿੱਚ ਪ੍ਰੇਮ ਸਿਰਫ ਇੱਕ ਭਾਵਨਾ ਨਹੀਂ ਹੈ, ਇਹ ਇੱਕ ਚੇਤਨਾ ਦੀ ਅਵਸਥਾ ਹੈ।
ਚੇਤਨਾ ਦੀ ਅਵਸਥਾ?
ਹਾਂ, ਇਹ ਉਹ ਅਵਸਥਾ ਹੈ ਜਿੱਥੇ ਤੁਹਾਡੇ ਅਤੇ ਸ੍ਰਿਸ਼ਟੀ ਦੇ ਵਿਚਕਾਰ ਦਾ ਫਾਸਲਾ ਮਿਟ ਜਾਂਦਾ। ਇਹ ਨਾਮ ਅਭਿਆਸ ਨਾਲ ਪੈਦਾ ਹੁੰਦਾ ਹੈ।
ਅੱਛਾ।
ਜਦੋਂ ਨਾਮ ਅੰਦਰ ਪੱਕ ਜਾਂਦਾ ਤਾਂ ਇਹ ਪ੍ਰੇਮ ਪੈਦਾ ਹੁੰਦਾ ਹੈ, ਤੇ ਇਸ ਪ੍ਰੇਮ ਦੇ ਪ੍ਰਕਾਸ਼ ਵਿੱਚ ਮਾਇਆ ਦਾ ਮੋਹ, ਮਤਲਬ ਚੀਜ਼ਾਂ ਨਾਲ ਸਾਡਾ ਗਲਤ ਲਗਾਵ,
ਉਹ ਆਪਣੇ ਆਪ ਧੂਏ ਵਾਂਗ ਉੱਡ ਜਾਂਦਾ।
ਹਾਂ, ਪਰ ਇਹ ਵੀ ਸਾਡੇ ਵੱਸ ਦੀ ਗੱਲ ਨਹੀਂ।
ਗੁਰੂ ਸਾਹਿਬ ਸਾਫ਼ ਕਹਿੰਦੇ ਨੇ, ਆਪ ਕਰਾਏ ਕਰੇ ਆਪ, ਭਾਈ ਆਪੇ ਕਰੇ ਪ੍ਰਗਾਸ। ਇਹ ਵੀ ਉਸ ਦੀ ਕਿਰਪਾ ਨਾਲ ਹੀ ਹੁੰਦਾ ਹੈ।
ਕਿਰਪਾ ਦਾ ਸੰਕਲਪ ਬਾਰ-ਬਾਰ ਆ ਰਿਹਾ ਹੈ, ਮਤਲਬ ਸਾਡੀ ਕੋਸ਼ਿਸ਼ ਜ਼ਰੂਰੀ ਹੈ, ਪਰ ਅੰਤਿਮ ਨਤੀਜਾ ਉਸ ਦੀ ਰਜ਼ਾ ਤੇ ਹੈ।
ਬਿਲਕੁਲ।
ਅੱਗੇ ਗੁਰੂ ਸਾਹਿਬ ਸੰਤੋਖ ਦੀ ਗੱਲ ਕਰਦੇ ਨੇ, ਗੁਰਪੂਰੇ ਸੰਤੋਖਿਆ ਭਾਈ ਅਹਿੰਸ ਲਾਗਾ ਪਾਓ। ਅੱਜ ਦੇ ਯੁੱਗ ਵਿੱਚ ਜਿੱਥੇ ਸਾਨੂੰ ਲਗਾਤਾਰ ਹੋਰ-ਹੋਰ ਦੀ ਦੌੜ ਚ ਲਾਇਆ ਜਾਂਦਾ ਹੈ,
ਹਾਂ, ਸੋਸ਼ਲ ਮੀਡੀਆ, ਇਸ਼ਤਿਹਾਰ,
ਉੱਥੇ ਸੰਤੋਖ ਦੀ ਕੀ ਮਹੱਤਤਾ ਹੈ?
ਅੱਜ ਦੇ ਸਮੇਂ ਵਿੱਚ ਸੰਤੋਖ ਸ਼ਾਇਦ ਸਭ ਤੋਂ ਵੱਡੀ ਰੂਹਾਨੀ ਸ਼ਕਤੀ ਹੈ।
ਹੂੰ
ਸੰਤੋਖ ਦਾ ਮਤਲਬ ਆਲਸੀ ਹੋਣਾ ਜਾਂ ਕੋਸ਼ਿਸ਼ ਛੱਡ ਦੇਣਾ ਨਹੀਂ ਹੈ। ਨਹੀਂ।
ਇਸ ਦਾ ਕੀ ਅਰਥ ਹੈ ਫਿਰ?
ਇਸ ਦਾ ਅਰਥ ਹੈ ਆਪਣੀ ਪੂਰੀ ਕੋਸ਼ਿਸ਼ ਕਰਨ ਤੋਂ ਬਾਅਦ ਨਤੀਜੇ ਨੂੰ ਸ਼ਾਂਤੀ ਨਾਲ ਸਵੀਕਾਰ ਕਰਨਾ।
ਇਹ ਤਾਂ ਲਗਾਤਾਰ ਤੁਲਨਾ ਕਰਨ ਦੀ ਬਿਮਾਰੀ ਦਾ ਇਲਾਜ ਹੈ।
ਬਿਲਕੁਲ। ਜਦੋਂ ਗੁਰੂ ਦੀ ਸਿੱਖਿਆ ਨਾਲ ਮਨ ਵਿੱਚ ਸੰਤੋਖ ਆ ਜਾਂਦਾ ਤਾਂ ਮਨ ਦੀ ਭਟਕਣਾ ਖਤਮ ਹੋ ਜਾਂਦੀ। ਫਿਰ ਰਸਨਾ ਰਾਮ ਰਵੇ ਸਦਾ ਭਾਈ, ਸਾਚਾ ਸਵਾਦ ਸੁਆਉ।
ਜੀਭ ਨੂੰ ਦੁਨਿਆਵੀ ਨਿੰਦਿਆ ਚੁਗਲੀ ਦੀ ਬਜਾਏ ਨਾਮ ਦਾ ਸਵਾਦ ਚੰਗਾ ਲੱਗਣ ਲੱਗ ਪੈਂਦਾ ਹੈ।
ਹਾਂਜੀ, ਪਰ ਗੁਰੂ ਸਾਹਿਬ ਫਿਰ ਚੇਤਾਵਨੀ ਦਿੰਦੇ ਨੇ ਕਿ ਜਿਨ੍ਹਾਂ ਨੂੰ ਇਹ ਗੁਰੂ ਦਾ ਗਿਆਨ ਨਹੀਂ ਮਿਲਦਾ,
ਤੇ ਮਰ ਜਨਮੈ ਆਉ ਜਾਉ,
ਉਹ ਇਸੇ ਦੌੜ ਭੱਜ ਦੇ ਚੱਕਰ ਵਿੱਚ ਫਸੇ ਰਹਿੰਦੇ ਨੇ।
ਹਾਂ, ਜੰਮਦੇ ਮਰਦੇ ਰਹਿੰਦੇ ਨੇ।
ਇਸ ਤੇ ਇੱਕ ਪਲ ਰੁਕ ਕੇ ਸੋਚਣਾ ਬਣਦਾ ਹੈ। ਇਹ ਸਿਰਫ ਇੱਕ ਵਿਸ਼ਵਾਸ ਨਹੀਂ, ਸਗੋਂ ਭਰੋਸੇ ਦਾ ਇੱਕ ਪੱਧਰ ਹੈ ਜੋ ਸਾਡੀ ਰੋਜ਼ਾਨਾ ਦੀ ਚਿੰਤਾ ਨੂੰ ਪੂਰੀ ਤਰ੍ਹਾਂ ਬਦਲ ਸਕਦਾ।
ਸਹੀ ਗੱਲ ਹੈ।
ਇਸ ਤੋਂ ਬਾਅਦ ਗੁਰੂ ਸਾਹਿਬ ਦੇ ਅੰਦਰੋਂ ਇੱਕ ਡੂੰਘਾ ਸ਼ੁਕਰਾਨਾ ਨਿਕਲਦਾ ਹੈ।
ਬਹੁ ਗੁਣ ਮੇਰੇ ਸਾਹਿਬੇ ਭਾਈ ਹੋ ਕੇ ਤੱਕ ਕਰੋ ਵਿਚਾਰ।
ਉਹ ਕਹਿੰਦੇ ਨੇ ਕਿ ਮੈਂ ਉਸ ਦੇ ਗੁਣਾਂ ਦਾ ਅੰਤ ਨਹੀਂ ਪਾ ਸਕਦੀ।
ਪਰ ਫਿਰ ਉਹ ਇੱਕ ਬਹੁਤ ਹੀ ਖੂਬਸੂਰਤ ਗੁਣ ਦਾ ਜ਼ਿਕਰ ਕਰਦੇ ਨੇ, ਅਣਮਾਣਿਆ ਮਾਣ ਕਰੇ ਭਾਈ ਢਾਡੀ ਦੇ ਆਧਾਰ।
ਇਹ ਗੁਰਬਾਣੀ ਦੇ ਸਭ ਤੋਂ ਖੂਬਸੂਰਤ ਸਿਧਾਂਤਾਂ ਵਿੱਚੋਂ ਇੱਕ ਹੈ। ਪਰਮਾਤਮਾ ਉਹਨਾਂ ਨੂੰ ਮਾਣ ਦਿੰਦਾ ਹੈ ਜਿਨ੍ਹਾਂ ਦਾ ਦੁਨੀਆ ਵਿੱਚ ਕੋਈ ਮਾਣ ਨਹੀਂ ਕਰਦਾ।
ਉਹ ਉਹਨਾਂ ਦਾ ਸਹਾਰਾ ਬਣਦਾ ਜਿਨ੍ਹਾਂ ਨੂੰ ਹਰ ਪਾਸਿਓਂ ਧੱਕੇ ਮਿਲਦੇ ਨੇ।
ਹਾਂ, ਤੇ ਇਹ ਸਿਰਫ ਰੂਹਾਨੀ ਸਹਾਰਾ ਨਹੀਂ, ਭੌਤਿਕ ਵੀ ਹੈ। ਸਾਂਸ ਸਾਂਸ ਦੇ ਰਿਜ਼ਕ ਸੰਬਾਹੇ ਭਾਈ, ਅੰਤਰ ਜੋਤ ਅਪਾਰ।
ਉਹ ਹਰ ਸਾਹ ਨਾਲ ਸਾਨੂੰ ਪਾਲਦਾ ਹੈ।
ਹਾਂਜੀ, ਜਦੋਂ ਕਿਸੇ ਨੂੰ ਇਹ ਅਹਿਸਾਸ ਹੋ ਜਾਂਦਾ ਤਾਂ ਉਸ ਦਾ ਜੀਵਨ ਸ਼ੁਕਰਾਨੇ ਨਾਲ ਭਰ ਜਾਂਦਾ। ਫਿਰ ਉਹ ਸ਼ਿਕਾਇਤਾਂ ਤੋਂ ਮੁਕਤ ਹੋ ਜਾਂਦਾ।
ਤੇ ਜਦੋਂ ਇਹ ਸ਼ੁਕਰਾਨੇ ਦੀ ਅਵਸਥਾ ਬਣ ਜਾਂਦੀ ਹੈ ਤਾਂ ਪ੍ਰਮਾਤਮਾ ਨਾਲ ਰਿਸ਼ਤਾ ਕਿਹੋ ਜਿਹਾ ਹੋ ਜਾਂਦਾ? ਅੱਠਵੀਂ ਤੁਕ 'ਚ ਗੁਰੂ ਸਾਹਿਬ ਕਹਿੰਦੇ ਨੇ, ਤਿਸ ਬਿਨ ਘੜੀ ਨ ਜੀਵੀਏ ਭਾਈ ਸਰਬ ਕਲਾ ਭਰਪੂਰ।
ਹੂੰ
ਇਹ ਇੱਕ ਬਹੁਤ ਵੱਡਾ ਦਾਅਵਾ ਹੈ ਕਿ ਉਸ ਤੋਂ ਬਿਨਾਂ ਇੱਕ ਘੜੀ ਵੀ ਜੀਵਿਆ ਨਹੀਂ ਜਾ ਸਕਦਾ। ਇਸ ਦਾ ਕੀ ਮਤਲਬ ਹੈ?
ਇਸ ਦਾ ਮਤਲਬ ਹੈ ਕਿ ਰੂਹਾਨੀ ਤੌਰ ਤੇ ਅਸੀਂ ਮਰੇ ਹੋਏ ਹਾਂ ਜਦੋਂ ਅਸੀਂ ਉਸ ਨੂੰ ਭੁੱਲ ਜਾਂਦੇ ਹਾਂ।
ਭਾਵੇਂ ਸਾਡੇ ਸਾਹ ਚੱਲ ਰਹੇ ਹੋਣ।
ਹਾਂ, ਸਾਹ ਚੱਲ ਰਹੇ ਹੋ ਸਕਦੇ ਨੇ, ਅਸੀਂ ਕੰਮ ਕਰ ਰਹੇ ਹੋ ਸਕਦੇ ਹਾਂ, ਪਰ ਅੰਦਰੋਂ ਜੀਵਨ ਦੀ ਅਸਲ ਰੌਣਕ ਖਤਮ ਹੋ ਜਾਂਦੀ ਹੈ।
ਇਸੇ ਲਈ ਗੁਰੂ ਸਾਹਿਬ ਕਹਿੰਦੇ ਨੇ, ਸਾਸ ਗ੍ਰਾਸ ਸਿਮਰੋ ਸਦਾ ਭਾਈ ਘਟ ਘਟ ਰਿਆ ਭਰਪੂਰ।
ਹਰ ਸਾਹ, ਹਰ ਗਰਾਣੀ ਨਾਲ ਉਸ ਨੂੰ ਯਾਦ ਰੱਖੋ। ਜਦੋਂ ਸੰਗਤ ਰਾਹੀਂ ਮਨ ਨਿਰਮਲ ਹੁੰਦਾ ਤਾਂ ਜਮ ਦੀ ਫਾਹੀ, ਮਤਲਬ ਮੌਤ ਦਾ ਡਰ ਕੱਟਿਆ ਜਾਂਦਾ ਹੈ।
ਪਰ ਜਿਨ੍ਹਾਂ ਦੇ ਅੰਦਰ ਇਹ ਪ੍ਰੇਮ ਪੈਦਾ ਨਹੀਂ ਹੁੰਦਾ,
ਉਹ ਹਰ ਰੋਜ਼ ਅੰਦਰੋਂ ਮਰਦੇ ਨੇ।
ਇਸ ਸਾਰੇ ਰੂਹਾਨੀ ਨਕਸ਼ੇ ਤੇ ਚੱਲਣ ਤੋਂ ਬਾਅਦ ਫਿਰ ਮੰਜ਼ਿਲ ਕੀ ਹੈ?
ਸ਼ਬਦ ਦੇ ਅੰਤ ਵਿੱਚ ਗੁਰੂ ਸਾਹਿਬ ਸਾਨੂੰ ਕਿੱਥੇ ਪਹੁੰਚਾਉਂਦੇ ਨੇ?
ਹਾਂ, ਨੌਵੀਂ ਤੁਕ।
ਇਹ ਤਾਂ ਸ਼ੁੱਧ ਦਿਲਾਸੇ ਤੇ ਭਰੋਸੇ ਨਾਲ ਭਰੀ ਹੋਈ ਹੈ। ਅੰਚਲ ਲਾਏ ਤਰਾਇਆ ਭਾਈ ਭੌਜਲ ਦੁੱਖ ਸੰਸਾਰ।
ਇਹੀ ਤਾਂ ਮੰਜ਼ਿਲ ਹੈ। ਸਾਰੀ ਮਿਹਨਤ, ਸਾਰਾ ਅਭਿਆਸ ਇਸੇ ਲਈ ਹੈ। ਗੁਰੂ ਸਾਹਿਬ ਭਰੋਸਾ ਦਿੰਦੇ ਨੇ ਕਿ ਪਰਮਾਤਮਾ ਖੁਦ ਆਪਣੇ ਪੱਲੇ ਨਾਲ ਲਾ ਕੇ ਇਸ ਦੁੱਖਾਂ ਦੇ ਸੰਸਾਰ ਸਮੁੰਦਰ ਤੋਂ ਪਾਰ ਲੰਘਾਉਂਦਾ ਹੈ।
ਇਹ ਕੋਈ ਛੋਟੀ ਗੱਲ ਨਹੀਂ ਹੈ।
ਬਿਲਕੁਲ ਨਹੀਂ, ਇਹ ਇੱਕ ਅੰਤਿਮ ਸੁਰੱਖਿਆ ਦਾ ਅਹਿਸਾਸ ਹੈ। ਕਰ ਕਿਰਪਾ ਨਦਰ ਨਿਹਾਲਿਆ ਭਾਈ ਕੀਤੋ ਨੂੰ ਅੰਗੀਕਾਰ।
ਜਦੋਂ ਉਸ ਦੀ ਮਿਹਰ ਦੀ ਨਜ਼ਰ ਹੁੰਦੀ ਹੈ ਤਾਂ ਉਹ ਤੁਹਾਨੂੰ ਪੂਰੀ ਤਰ੍ਹਾਂ ਆਪਣਾ ਬਣਾ ਲੈਂਦਾ ਹੈ।
ਹਾਂਜੀ, ਤੇ ਇਸ ਦਾ ਨਤੀਜਾ, ਮਨ ਤਨ ਸੀਤਲ ਹੋਇਆ ਭਾਈ ਭੋਜਨ ਨਾਮ ਆਧਾਰ।
ਮਨ ਤੇ ਸਰੀਰ ਦੋਵੇਂ ਸ਼ਾਂਤ ਹੋ ਜਾਂਦੇ ਨੇ, ਠੰਡੇ ਹੋ ਜਾਂਦੇ ਨੇ।
ਅੰਦਰ ਦੀ ਸਾਰੀ ਅੱਗ, ਸਾਰੀ ਤਪਸ਼ ਬੁਝ ਜਾਂਦੀ ਹੈ ਤੇ ਨਾਮ ਹੀ ਜੀਵਨ ਦਾ ਆਸਰਾ ਤੇ ਭੋਜਨ ਬਣ ਜਾਂਦਾ ਹੈ।
ਤਾਂ ਜੇਕਰ ਅਸੀਂ ਇਸ ਪੂਰੇ ਸ਼ਬਦ ਨੂੰ ਸਮੇਟੀਏ ਤਾਂ ਇਹ ਸ੍ਰਿਸ਼ਟੀ ਦੇ ਮੁੱਢ ਤੋਂ ਸ਼ੁਰੂ ਹੋ ਕੇ ਮਨ ਦੇ ਦੁੱਖਾਂ ਨੂੰ ਸਮਝਾਉਂਦਾ ਹੋਇਆ
ਨਾਮ, ਗੁਰੂ ਤੇ ਸੰਗਤ ਦੇ ਸਾਧਨਾ ਰਾਹੀਂ
ਸਾਨੂੰ ਸੰਤੋਖ ਤੇ ਸ਼ੁਕਰਾਨੇ ਦੀ ਅਵਸਥਾ ਵਿੱਚੋਂ ਲੰਘਾ ਕੇ ਅੰਤ ਵਿੱਚ ਪਰਮ ਸ਼ਾਂਤੀ ਅਤੇ ਪ੍ਰਭੂ ਦੀ ਗੋਦ ਵਿੱਚ ਪਹੁੰਚਾਉਣ ਵਾਲਾ ਇੱਕ ਸੰਪੂਰਨ ਮਾਰਗਦਰਸ਼ਕ ਹੈ।
ਹਾਂ, ਇੱਕ ਮੁਕੰਮਲ ਨਕਸ਼ਾ ਹੈ।
ਸੱਚਮੁੱਚ।
ਬਿਲਕੁਲ। ਤੇ ਇਸ ਸਾਰੀ ਵਿਚਾਰ ਤੋਂ ਬਾਅਦ ਸੁਣਨ ਵਾਲਿਆਂ ਲਈ ਇੱਕ ਗੱਲ ਸੋਚਣ ਵਾਲੀ ਹੈ।
ਹੂੰ
ਗੁਰੂ ਸਾਹਿਬ ਨੇ ਰੂਹਾਨੀ ਮਨੋਵਿਗਿਆਨ ਦਾ ਇੱਕ ਬਹੁਤ ਸਪਸ਼ਟ ਫਾਰਮੂਲਾ ਦਿੱਤਾ ਹੈ। ਸੰਗਤ ਵਿੱਚ ਜਾਓ, ਮਨ ਸਾਫ਼ ਹੋਵੇਗਾ, ਫਿਰ ਨਾਮ ਅੰਦਰ ਵਸੇਗਾ ਤੇ ਅੰਦਰ ਦਾ ਹਨੇਰਾ ਦੂਰ ਹੋਵੇਗਾ।
ਇੱਕ ਪੂਰੀ ਪ੍ਰਕਿਰਿਆ।
ਹਾਂ, ਸਵਾਲ ਇਹ ਹੈ ਕਿ ਕੋਈ ਇਸ ਪ੍ਰਕਿਰਿਆ ਨੂੰ ਸਿਰਫ ਇੱਕ ਧਾਰਮਿਕ ਵਿਸ਼ਵਾਸ ਵਜੋਂ ਨਾ ਦੇਖੇ, ਸਗੋਂ ਆਪਣੀਆਂ ਰੋਜ਼ਾਨਾ ਦੀਆਂ ਮਾਨਸਿਕ ਚੁਣੌਤੀਆਂ,
ਜਿਵੇਂ ਕਿ ਚਿੰਤਾ, ਭਟਕਣਾ ਜਾਂ ਨਿਰਾਸ਼ਾ।
ਹਾਂ, ਉਹਨਾਂ ਦਾ ਸਾਹਮਣਾ ਕਰਦੇ ਹੋਏ ਇੱਕ ਸਰਗਰਮ ਮਾਨਸਿਕ ਅਭਿਆਸ, ਮਤਲਬ ਇੱਕ ਐਕਟਿਵ ਮੈਂਟਲ ਪ੍ਰੈਕਟਿਸ ਵਜੋਂ ਕਿਵੇਂ ਲਾਗੂ ਕਰ ਸਕਦਾ ਹੈ।
ਇਹ ਬਹੁਤ ਮਹੱਤਵਪੂਰਨ ਸਵਾਲ ਹੈ। ਕੀ ਸੰਗਤ ਨੂੰ ਇੱਕ ਹਫ਼ਤਾਵਾਰੀ ਮੈਂਟਲ ਰੀਸੈਟ ਸੈਸ਼ਨ ਵਜੋਂ ਦੇਖਿਆ ਜਾ ਸਕਦਾ ਹੈ?
ਹੋ ਸਕਦਾ ਹੈ।
ਕੀ ਨਾਮ ਅਭਿਆਸ ਨੂੰ ਰੋਜ਼ਾਨਾ ਪੰਜ ਦਸ ਮਿੰਟ ਦੀ ਮਾਈਂਡਫੁਲਨੈਸ ਵਜੋਂ ਅਪਣਾਇਆ ਜਾ ਸਕਦਾ ਹੈ? ਇਹ ਸੋਚਣ ਵਾਲੀਆਂ ਗੱਲਾਂ ਨੇ।
ਇਸੇ ਬਾਰੇ ਸੋਚ ਵਿਚਾਰ ਕਰਨਾ ਇਸ ਗਿਆਨ ਨੂੰ ਜੀਵਨ ਵਿੱਚ ਲਿਆਉਣ ਦਾ ਪਹਿਲਾ ਕਦਮ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।